Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਪਿਛਲੇ ਦਿਨਾਂ ਤੋਂ ਆਪਾਂ ਲੜੀ ਸ਼ੁਰੂ ਕੀਤੀ ਹੋਈ ਹੈ ਸਾਕਾ ਨੀਲਾ ਤਾਰਾ ਕਿਤਾਬ ਵਿੱਚੋਂ। ਇਹ ਕਿਤਾਬ ਡਾਕਟਰ ਭਗਵਾਨ ਸਿੰਘ ਨੇ ਲਿਖੀ ਹੈ। ਡਾਕਟਰ ਭਗਵਾਨ ਸਿੰਘ ਉਸ ਮੌਕੇ ਸ੍ਰੀ ਹਰਿਮੰਦਰ ਸਾਹਿਬ ਵਿੱਚ ਹਾਜ਼ਰ ਸਨ ਜਦੋਂ June84 ਨੂੰ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ ਗਿਆ ਸੀ। ਤੇਰਾਂ ਜੂਨ ਤੱਕ ਦਾ ਵਰਤਾਂਤ ਆਪਾਂ ਕੰਪਲੀਟ ਕਰ ਚੁੱਕੇ ਹਾਂ, ਪਰ ਤੇਰਾਂ ਜੂਨ ਤੋਂ ਬਾਅਦ ਉਹ ਸਾਰੇ ਕਾਸ ਦਾ ਕੀ ਪ੍ਰਭਾਵ ਪਿਆ, ਉਹਦਾ ਇੱਕ ਪਾਰਟ ਬਾਕੀ ਹੈ। ਇਸ ਤੋਂ ਬਾਅਦ ਇਸ ਕਿਤਾਬ ਦੇ ਕੁਝ ਹੋਰ ਜਿਹੜੇ ਮੁੱਖ ਲੇਖ ਨੇ ਉਹਦੇ ਬਾਰੇ ਵੀ ਚਰਚਾ ਕਰਾਂਗੇ ਤੇ ਕੁਝ ਟਿੱਪਣੀਆਂ ਵੀ ਕੀਤੀਆਂ ਜਾਣਗੀਆਂ। ਗੱਲ ਸ਼ੁਰੂ ਕਰਦੇ ਹਾਂ ਕਿ ਆਪਰੇਸ਼ਨ ਸਾਕਾ ਨੀਲਾ ਤਾਰਾ ਤੋਂ ਬਾਅਦ ਪੰਜਾਬ ਦਾ ਮਾਹੌਲ ਕਿਸ ਤਰ੍ਹਾਂ ਦਾ ਬਣ ਗਿਆ ਸੀਗਾ। ਲੇਖਕ ਦੱਸ ਰਹੇ ਨੇ ਕਿ ਲੁਧਿਆਣੇ ਤੋਂ ਅਸੀਂ ਹਰੀ ਰਾਜ ਨੂੰ ਕਿਹਾ ਕਿ ਮਾਸਟਰ ਹਰਿੰਦਰ ਸਿੰਘ ਕਾਹਲੋਂ ਕੋਲ ਬਰੇਲੀ ਪਹੁੰਚ ਜਾਏ ਅਤੇ ਉਸ ਦਾ ਕਲਕੱਤੇ ਪਹੁੰਚਣ ਦਾ ਪ੍ਰਬੰਧ ਕਰੇ। ਅਸੀਂ ਸਾਰਿਆਂ ਨੇ ਤਕਰੀਬਨ ਫੈਸਲਾ ਕਰ ਹੀ ਲਿਆ ਸੀ ਕਿ ਕਾਹਲੋਂ ਨੂੰ ਕੁਝ ਸਮੇਂ ਲਈ ਕਨਵੀਨਰ ਬਣਾ ਦਈਏ ਅਤੇ ਫੈਡਰੇਸ਼ਨ ਦਾ ਕੰਮ ਤੋਰੀਏ। ਪੰਜਾਬ ਵਿੱਚ ਉਸ ਵੇਲੇ ਸਾਰੀਆਂ ਸਿਆਸੀ ਸਰਗਰਮੀਆਂ ਪੰਜ ਸਿੰਘ ਸਾਹਿਬਾਨ ਦੀ ਅਗਵਾਈ ਹੇਠ ਚੱਲ ਰਹੀਆਂ ਸਨ। ਸਿੰਘ ਸਾਹਿਬਾਨ ਦੀ ਸਲਾਹ ਨਾਲ ਹੀ ਅਕਾਲੀ ਦਲ ਆਪਣੀਆਂ ਗਤੀਵਿਧੀਆਂ ਚਲਾ ਰਿਹਾ ਸੀ। ਉਹਨਾਂ ਵੱਲੋਂ ਦਿੱਤੇ ਸੱਦੇ ਤੇ ਵੱਖ-ਵੱਖ ਥਾਵਾਂ ਤੇ ਸ਼ਹੀਦੀ ਜਥੇ ਦਰਬਾਰ ਸਾਹਿਬ ਆਜ਼ਾਦ ਕਰਵਾਉਣ ਲਈ ਤੁਰਦੇ ਸਨ, ਜਿਨ੍ਹਾਂ ਨੂੰ ਤੁਰਨ ਵੇਲੇ ਜਾਂ ਅੰਮ੍ਰਿਤਸਰ ਪਹੁੰਚਣ ਤੋਂ ਪਹੁੰਚਣ ਤੇ ਗ੍ਰਿਫਤਾਰ ਕਰ ਲਿਆ ਜਾਂਦਾ। ਸਿੰਘ ਸਾਹਿਬਾਨ ਨੂੰ ਸਲਾਹ ਦੇਣ ਲਈ ਗਿਆਨੀ ਸੰਤ ਸਿੰਘ ਜੀ ਮਸਕੀਨ ਅਤੇ ਗਿਆਨੀ ਚੇਤ ਸਿੰਘ ਜੀ ਸਾਬਕਾ ਗ੍ਰੰਥੀ ਪੂਰਾ ਸਾਥ ਦੇ ਰਹੇ ਸਨ। ਸੋ ਇਸ ਵਰਣਨ ਤੋਂ ਸਾਫ਼ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਜਾਂ ਜੋ ਪੰਜ ਸਿੰਘ ਸਾਹਿਬਾਨ ਸੀ ਉਹ ਪੂਰਾ ਸਿਆਸਤ ਤੇ ਕੰਟਰੋਲ ਕਰਦੇ ਸਨ। ਅੱਜ ਵਾਂਗੂ ਨਹੀਂ ਕਿ ਸਿੰਘ ਸਾਹਿਬਾਨਾਂ ਉੱਤੇ ਕਿਸੇ ਦਾ ਕੰਟਰੋਲ ਹੋਵੇ। ਸੰਤਾ ਸਿੰਘ ਨਿਹੰਗ ਦੀ ਸਰਕਾਰੀ ਸਰਬੱਤ ਖਾਲਸਾ ਕਨਵੈਨਸ਼ਨ ਦਾ ਜਵਾਬ ਦੇਣ ਲਈ ਸਿੰਘ ਸਾਹਿਬਾਨ ਨੇ ਦੋ ਸਤੰਬਰ ਨੂੰ ਅੰਮ੍ਰਿਤਸਰ ਵਿੱਚ ਵਿਸ਼ਵ ਸਿੱਖ ਕਨਵੈਨਸ਼ਨ ਬੁਲਾ ਲਈ, ਜਿਸ ਦੀ ਤਿਆਰੀ ਲਈ ਅਕਾਲੀ ਦਲ ਦੇ ਜ਼ਿਲ੍ਹਾ ਪੱਧਰੀ ਮੀਟਿੰਗਾਂ ਦਾ ਅਕਾਲੀ ਦਲ ਨੇ ਜ਼ਿਲ੍ਹਾ ਪੱਧਰੀ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ। ਪ੍ਰੋਫੈਸਰ ਦਰਸ਼ਨ ਸਿੰਘ ਅਤੇ ਮਸਕੀਨ ਜੀ ਨੇ ਤਾਂ ਉਸ ਵੇਲੇ ਸਿੱਖਾਂ ਵਿੱਚ ਜਾਗਰਤੀ ਲਿਆਉਣ ਲਈ ਅਤੇ ਇਸ ਕਨਵੈਨਸ਼ਨ ਨੂੰ ਸਫਲ ਬਣਾਉਣ ਲਈ ਦਿਨ ਰਾਤ ਇੱਕ ਕਰ ਦਿੱਤਾ। ਉਦੋਂ ਹੀ ਕਿਸੇ ਨੇ ਦਰਬਾਰਾ ਸਿੰਘ ਦੇ ਵੀ ਕੰਨ ਵਿੱਚ ਫੂਕ ਮਾਰ ਦਿੱਤੀ ਕਿ ਦਿੱਲੀ ਦਿੱਲੀ ਸਰਕਾਰ ਜਲਦੀ ਹੀ ਸਸਪੈਂਡ ਕੀਤੀ ਉਸ ਦੀ ਸਰਕਾਰ ਬਹਾਲ ਕਰ ਸਕਦੀ ਹੈ, ਜਿਸ ਕਰਕੇ ਕਾਂਗਰਸੀ ਐਮ ਐਲ ਏ ਵੀ ਖੁੱਡਾਂ ਚੋਂ ਬਾਹਰ ਨਿਕਲ ਆਏ ਅਤੇ ਸਿੱਖਾਂ ਦੇ ਹਰ ਪ੍ਰੋਗਰਾਮ ਦਾ ਵਿਰੋਧ ਕਰਨ ਲੱਗੇ। ਅਕਾਲੀ ਦਲ ਦੀਆਂ ਜ਼ਿਲ੍ਹਾ ਪੱਧਰੀ ਮੀਟਿੰਗਾਂ ਦਾ ਐਲਾਨ ਹੁੰਦਿਆਂ ਹੀ ਉਹਨਾਂ ਦੀ ਫੜੋ-ਫੜੀ ਵੀ ਸ਼ੁਰੂ ਹੋ ਗਈ। ਅਸੀਂ ਬੁਲਾਰੇ ਦੇ ਫਾਰਮ ਹਾਊਸ ਉੱਤੇ ਹੀ ਛਿਪੇ ਹੋਏ ਸਾਂ ਅਤੇ ਇੰਤਜ਼ਾਰ ਕਰ ਰਹੇ ਸੀ ਕਿ ਕਦੋਂ ਹਰੀਰਾਜ ਹੋਰਾਂ ਦਾ ਸੁਨੇਹਾ ਆਵੇ ਅਤੇ ਅਸੀਂ ਵਾਪਸ ਕਲਕੱਤੇ ਪਹੁੰਚੀਏ। ਭਾਰਤ ਵਿੱਚ ਸਾਰੇ ਪਾਸੇ ਅਰਾਜਕਤਾ ਦਾ ਮਾਹੌਲ ਬਣਿਆ ਹੋਇਆ ਸੀ। ਇੰਦਰਾ ਨੂੰ ਪਹਿਲਾਂ ਕਰਨਾਟਕ ਵਿੱਚ ਰਾਮਕ੍ਰਿਸ਼ਨ ਹੈਗੜੇ ਸਰਕਾਰ ਵਿੱਚ ਬਗਾਵਤ ਕਰਾਈ। ਇੰਦਰਾ ਨੇ ਪਹਿਲਾਂ ਕਰਨਾਟਕ ਵਿੱਚ ਰਾਮਕ੍ਰਿਸ਼ਨ ਹੈਗੜੇ ਸਰਕਾਰ ਵਿੱਚ ਬਗਾਵਤ ਕਰਾਈ, ਫਿਰ ਜੰਮੂ ਕਸ਼ਮੀਰ ਵਿੱਚ ਫਾਰੂਕ ਦੀ ਵਜ਼ਾਰਤ ਤੋੜ ਕੇ ਸ਼ਾਹ ਨੂੰ ਸਹਾਇਤਾ ਦੇ ਕੇ ਸਰਕਾਰ ਬਣਾ ਦਿੱਤੀ ਅਤੇ ਹੁਣ ਤੇਲਗੂ ਦੇਸ਼ਮ ਪਾਰਟੀ ਵਿੱਚ ਬਗਾਵਤ ਕਰਵਾ ਕੇ ਇਲਾਜ ਕਰਵਾਉਣ ਅਮਰੀਕਾ ਗਏ ਐਨ ਟੀ ਰਾਮਾ ਰਾਓ ਦੀ ਸਰਕਾਰ ਵੀ ਦਾਅ 'ਤੇ ਲਾ ਦਿੱਤੀ ਸੀ। ਉੜੀਸਾ ਤੇ ਤਾਮਿਲਨਾਡੂ ਦਾ ਵੀ ਬੁਰਾ ਹਾਲ ਸੀ। ਪਰ ਇੰਦਰਾ ਹੱਥੋਂ ਇੰਨੇ ਤੰਗ ਹੋਣ ਦੇ ਬਾਵਜੂਦ ਸਿੱਖਾਂ 'ਤੇ ਹੋਏ ਜ਼ੁਲਮ ਪ੍ਰਤੀ ਕਿਸੇ ਦੀ ਕੋਈ ਹਮਦਰਦੀ ਨਹੀਂ ਸੀ। ਸਿੱਖ ਵੀ ਆਪਣੀ ਲੜਾਈ ਆਪਣੇ ਬਲਬੂਤੇ ਲੜੀ ਜਾ ਰਹੇ ਸਨ। ਫੈਡਰੇਸ਼ਨ ਦੇ ਕੁਝ ਸਿੱਖ ਨੌਜਵਾਨਾਂ ਨੇ ਪੱਚੀ ਅਗਸਤ ਨੂੰ ਦਿੱਲੀਓਂ ਉੱਠ ਕੇ ਚੰਡੀਗੜ੍ਹ ਦੇ ਰਸਤੇ ਤਰਾਨਵੇਂ ਸਵਾਰੀਆਂ ਲੈ ਕੇ ਸ੍ਰੀਨਗਰ ਜਾ ਰਿਹਾ ਇੱਕ ਹੋਰ ਜਹਾਜ਼ ਅਗਵਾ ਕਰ ਲਿਆ, ਜਿਸ ਨੂੰ ਉਹ ਪਾਕਿਸਤਾਨ ਲੈ ਗਏ। ਚੰਡੀਗੜ੍ਹ ਤੋਂ ਚੜ੍ਹੇ ਸੱਤ ਅਗਵਾਕਾਰਾਂ ਦੀ ਅਗਵਾਈ ਫੈਡਰੇਸ਼ਨ ਆਗੂ ਕਮਲਜੀਤ ਸਿੰਘ ਸੰਧੂ ਕਰ ਰਿਹਾ ਸੀ, ਜੋ ਸਰਕਾਰ ਨਾਲ ਮੁਨੱਬਰ ਖਾਂ ਬਣ ਕੇ ਗੱਲ ਕਰਦਾ ਰਿਹਾ। ਉਹ ਜਹਾਜ਼ ਨੂੰ ਲਾਹੌਰ ਲੈ ਗਏ, ਜਿੱਥੇ ਜਹਾਜ਼ ਆਕਾਸ਼ ਵਿੱਚ ਇੱਕ ਘੰਟਾ ਚੱਕਰ ਕੱਟਦਾ ਰਿਹਾ, ਪਰ ਉਸ ਨੂੰ ਉਤਰਨ ਦੀ ਆਗਿਆ ਨਾ ਦਿੱਤੀ ਗਈ। ਫਿਰ ਜਦ ਜਹਾਜ਼ ਦਾ ਤੇਲ ਖਤਮ ਹੋਣ ਲੱਗਿਆ ਤਾਂ ਉਤਰ ਕੇ ਤੇਲ ਭਰਾਉਣ ਦੀ ਇਜਾਜ਼ਤ ਮਿਲ ਗਈ। ਜਹਾਜ਼ ਤੇਲ ਲੈਣ ਤੋਂ ਬਾਅਦ ਕਈ ਘੰਟੇ ਲਾਹੌਰ ਹਵਾਈ ਅੱਡੇ 'ਤੇ ਖੜ੍ਹਾ ਰਿਹਾ। ਇੱਥੋਂ ਅਗਵਾਕਾਰ ਜਹਾਜ਼ ਨੂੰ ਦੁਬਈ ਲੈ ਗਏ, ਜਿੱਥੇ ਉਤਰਨ ਦੀ ਆਗਿਆ ਨਾ ਮਿਲੀ ਤਾਂ ਵਾਪਸ ਕਰਾਚੀ ਆ ਗਏ। ਉਹ ਇੱਥੇ ਤੇਲ ਲੈਣ ਤੋਂ ਬਾਅਦ ਅਮਰੀਕਾ ਜਾਣਾ ਚਾਹੁੰਦੇ ਸਨ। ਉਹਨਾਂ ਨੇ ਭਾਰਤ ਨੂੰ ਆਪਣੀਆਂ ਮੰਗਾਂ ਦੱਸਣ ਤੋਂ ਵੀ ਨਾਂਹ ਕਰ ਦਿੱਤੀ। ਕਰਾਚੀ ਤੋਂ ਤੇਲ ਭਰਾ ਕੇ ਉਹ ਜਹਾਜ਼ ਨੂੰ ਦੁਬਾਰਾ ਦੁਬਈ ਲੈ ਗਏ, ਜਿੱਥੇ ਉਹਨਾਂ ਦਾ ਇਸ ਸ਼ਰਤ 'ਤੇ ਸਮਝੌਤਾ ਹੋ ਗਿਆ ਕਿ ਉਹਨਾਂ ਨੂੰ ਰਿਹਾਅ ਕਰ ਦਿੱਤਾ ਜਾਵੇਗਾ ਅਤੇ ਡਾਕੂਮੈਂਟ ਤਿਆਰ ਕਰਕੇ ਇੱਕ ਹਫ਼ਤੇ ਵਿੱਚ ਅਮਰੀਕਾ ਵਿੱਚ ਰਾਜਸੀ ਸ਼ਰਨ ਦਵਾਈ ਜਾਵੇਗੀ, ਜਿਸ ਦੀ ਅਮਰੀਕਾ ਹਾਈ ਕਮਿਸ਼ਨ ਨੇ ਵੀ ਜ਼ਾਮਨੀ ਦਿੱਤੀ। ਪਰ ਯਾਤਰੀਆਂ ਨੂੰ ਰਿਹਾਅ ਕਰਵਾਉਣ ਅਤੇ ਉਹਨਾਂ ਨੂੰ ਹਿਰਾਸਤ ਵਿੱਚ ਲੈਣ ਤੋਂ ਬਾਅਦ ਸਰਕਾਰ ਮੁੱਕਰ ਗਈ ਅਤੇ ਇੱਕ ਹਫ਼ਤੇ ਬਾਅਦ ਧੋਖੇ ਨਾਲ ਸਾਰੇ ਸਿੰਘਾਂ ਨੂੰ ਭਾਰਤ ਲੈ ਆਂਦਾ। ਇਹਨਾਂ ਹਾਈਜੈਕਿੰਗ ਦੀਆਂ ਦੋਹਾਂ ਕਾਰਵਾਈਆਂ ਨਾਲ ਫੈਡਰੇਸ਼ਨ ਦੀ ਚਰਚਾ ਦੁਨੀਆ ਭਰ ਵਿੱਚ ਫੈਲ ਗਈ। ਇਹ ਦੋਹਾਂ ਕਾਰਵਾਈਆਂ ਨੂੰ ਅੰਜਾਮ ਦੇਣ ਵਾਲੇ ਸਾਰੇ ਮੁੰਡੇ ਚੰਡੀਗੜ੍ਹ ਯੂਨਿਟ ਦੇ ਸਨ ਅਤੇ ਦੋਵੇਂ ਆਗੂ ਪਰਮਿੰਦਰ ਸਿੰਘ ਹਰਫਨ ਹਰਫਨ ਮੌਲਾ ਅਤੇ ਕਮਲਜੀਤ ਸਿੰਘ ਸੰਧੂ ਮੇਰੇ ਬਹੁਤ ਹੀ ਅਜ਼ੀਜ਼ ਸਨ। ਸਰਕਾਰ ਨੇ ਜ਼ਿਲ੍ਹਾ ਪ੍ਰਸ਼ਾਸਨ ਰਾਹੀਂ ਸਿੰਘ ਸਾਹਿਬਾਨ ਵੱਲੋਂ ਬੁਲਾਈ ਗਈ ਵਿਸ਼ਵ ਸਿੱਖ ਕਨਵੈਨਸ਼ਨ ਉੱਤੇ ਹਿੰਸਾ ਭੜਕ ਜਾਣ ਦਾ ਬਹਾਨਾ ਬਣਾ ਕੇ ਪਾਬੰਦੀ ਲਾ ਦਿੱਤੀ, ਪਰ ਸਾਰੇ ਸਿੱਖ ਜਗਤ ਨੇ ਇਸ ਪਾਬੰਦੀ ਦੇ ਬਾਵਜੂਦ ਸੰਮੇਲਨ ਨੂੰ ਸਫਲ ਬਣਾਉਣ ਲਈ ਪੂਰਾ ਜ਼ੋਰ ਲਾ ਦਿੱਤਾ। ਸਰਕਾਰ ਵੀ ਇਸ ਸੰਮੇਲਨ ਨੂੰ ਨਾਕਾਮ ਕਰਨ ਲਈ ਹਰ ਘਟੀਆ ਹੱਥਕੰਡਾ ਅਪਣਾਉਣ ਲੱਗੀ। ਸੰਗਤਾਂ ਸਾਰੀ ਗੱਲ ਸਮਝਦੀਆਂ ਸਨ, ਇਸ ਲਈ ਉਹ ਤੀਹ ਅਗਸਤ ਨੂੰ ਹੀ ਤੁਰ ਪਈਆਂ, ਜਿਨ੍ਹਾਂ ਨੂੰ ਅੰਮ੍ਰਿਤਸਰ ਵੱਲ ਆਉਂਦਿਆਂ ਪਿੱਛੇ ਹੀ ਰੋਕ ਦਿੱਤਾ ਗਿਆ। ਫਿਰ ਵੀ ਸੰਗਤਾਂ ਪੰਜਾਹ ਪੰਜਾਹ ਮੀਲ ਪੈਦਲ ਸਫ਼ਰ ਕਰਕੇ ਇੱਕ ਦਿਨ ਪਹਿਲਾਂ ਹੀ ਪਹੁੰਚ ਗਈਆਂ।
ਸੀਆਈਡੀ ਦੀਆਂ ਰਿਪੋਰਟਾਂ ਮੁਤਾਬਕ ਦੋ ਸਤੰਬਰ ਨੂੰ ਗੁਰਦੁਆਰਾ ਬਾਬੇ ਸ਼ਹੀਦਾਂ ਵਿੱਚ ਡੇਢ ਲੱਖ ਤੋਂ ਵੱਧ ਸੰਗਤਾਂ ਦਾ ਇਕੱਠ ਸੀ। ਇਕੱਠ ਦੀ ਵਿੱਚ ਭੀੜ ਵੇਖ ਕੇ ਸਿੰਘ ਸਾਹਿਬਾਨ ਗਦਗਦ ਹੋ ਉੱਠੇ। ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਪ੍ਰੋਫੈਸਰ ਦਰਸ਼ਨ ਸਿੰਘ ਨੇ ਕੀਰਤਨ ਕੀਤਾ ਅਤੇ ਇਤਿਹਾਸਕ ਮਿਸਾਲਾਂ ਨਾਲ ਲੋਕਾਂ ਵਿੱਚ ਖੂਬ ਜੋਸ਼ ਭਰਿਆ। ਹੁਕਮਨਾਮੇ ਦੀ ਕਥਾ ਗਿਆਨੀ ਸੰਤ ਸਿੰਘ ਜੀ ਮਸਕੀਨ ਨੇ ਕੀਤੀ। ਉਹਨਾਂ ਦਾ ਵਿਖਿਆਨ ਵੀ ਬੇਮਿਸਾਲ ਸੀ, ਜਿਸ ਕਰਕੇ ਬਾਅਦ ਵਿੱਚ ਉਹਨਾਂ ਨੂੰ ਲੰਮਾ ਸਮਾਂ ਸਰਕਾਰੀ ਪ੍ਰਕੋਪ ਵੀ ਸਹਿਣਾ ਪਿਆ। ਜਥੇਦਾਰ ਅਕਾਲ ਤਖਤ ਸਾਹਿਬ ਗਿਆਨੀ ਕਿਰਪਾਲ ਸਿੰਘ ਨੇ ਜੋਸ਼ੀਲੇ ਭਾਸ਼ਣ ਦੇ ਅੰਤ ਵਿੱਚ ਐਲਾਨ ਕੀਤਾ ਕਿ ਜੇ ਸਰਕਾਰ ਨੂੰ ਤੀਹ ਸਤੰਬਰ ਤੱਕ ਫੌਜ ਨੂੰ ਹਰਿਮੰਦਰ ਸਾਹਿਬ ਸਮੂਹ ਵਿੱਚੋਂ ਬਾਹਰ ਨਾ ਕੱਢਿਆ ਤਾਂ ਮੈਂ ਸਿੱਖ ਜਗਤ ਨੂੰ ਅਪੀਲ ਕਰਦਾ ਹਾਂ ਕਿ ਪਹਿਲੀ ਅਕਤੂਬਰ ਨੂੰ ਸੰਗਤਾਂ ਸਿਰ ਤਲੀ ਤੇ ਧਰ ਕੇ ਅੰਮ੍ਰਿਤਸਰ ਵੱਲ ਨੂੰ ਚੱਲ ਪੈਣ। ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਉਣ ਲਈ ਅਸੀਂ ਪੰਜ ਸਿੰਘ ਸਾਹਿਬਾਨ ਸੰਗਤਾਂ ਦੀ ਅਗਵਾਈ ਕਰਾਂਗੇ। ਇਸ ਭਾਸ਼ਣ ਨੇ ਸੰਗਤਾਂ ਵਿੱਚ ਹੋਰ ਜੋਸ਼ ਭਰ ਦਿੱਤਾ ਅਤੇ ਪੰਡਾਲ ਜੈਕਾਰਿਆਂ ਨਾਲ ਗੂੰਜ ਉੱਠਿਆ। ਇਹ ਉਸ ਕੌਮ ਦਾ ਪਹਿਲਾ ਇਲਾਹੀ ਇਕੱਠ ਸੀ ਜਿਸ ਨਾਲ ਇੰਨਾ ਵੱਡਾ ਘੱਲੂਘਾਰਾ ਸਿਰਫ ਤਿੰਨ ਮਹੀਨੇ ਪਹਿਲਾਂ ਵਾਪਰਿਆ ਸੀ ਅਤੇ ਉਹ ਵੀ ਰੋਜ਼ ਉਸ ਦੇ ਨੌਜਵਾਨਾਂ ਨੂੰ ਕੋਹ-ਕੋਹ ਕੇ ਮਾਰਿਆ ਜਾ ਰਿਹਾ ਸੀ। ਇਸ ਇਕੱਠ ਵਿੱਚ ਕੌਮ ਨਾਲ ਨਾ ਖੜ੍ਹ ਕੇ ਸਰਕਾਰੀ ਅਹੁਦਿਆਂ ਦਾ ਆਨੰਦ ਮਾਣਨ ਵਾਲੇ ਜੈਲ ਸਿੰਘ ਅਤੇ ਬੂਟਾ ਸਿੰਘ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਅਸੀਂ ਵੀ ਲਿਖਤੀ ਸੁਨੇਹਾ ਭੇਜਿਆ ਕਿ ਜੇ ਜੋ ਫੈਡਰੇਸ਼ਨ ਦੇ ਬੁਲਾਰੇ ਵੱਲੋਂ ਪੜ੍ਹਿਆ ਗਿਆ। ਇਸ ਇਕੱਠ ਨੂੰ ਸਰਕਾਰ ਇਸ ਇਕੱਠ ਨੇ ਸਰਕਾਰ ਨੂੰ ਧੁਰ ਤੱਕ ਧੁਰ ਅੰਦਰ ਤੱਕ ਹਿਲਾ ਹਿਲਾ ਦਿੱਤਾ ਕਿ ਇੰਨੇ ਜ਼ਬਰ ਤੋਂ ਬਾਅਦ ਵੀ ਸਿੱਖ ਚੜ੍ਹਦੀ ਕਲਾ ਵਿੱਚ ਹਨ। ਇਸ ਸਮਾਗਮ ਤੋਂ ਬਾਅਦ ਇਹ ਜਾਣਦੇ ਹੋਏ ਵੀ ਕਿ ਪੀਲੀ ਪੱਗ ਬੰਨ੍ਹਣ ਤੇ ਸਰਕਾਰੀ ਜ਼ਬਰ ਦਾ ਸ਼ਿਕਾਰ ਹੋਣਾ ਪੈਂਦਾ ਹੈ ਅਤੇ ਨੌਜਵਾਨਾਂ ਨੂੰ ਤਾਂ ਜਾਨ ਵੀ ਗਵਾਉਣੀ ਪੈ ਪੈ ਜਾਂਦੀ ਹੈ, ਫਿਰ ਵੀ ਸਾਰੇ ਪਾਸੇ ਪੀਲੀਆਂ ਪੱਗਾਂ ਅਤੇ ਚੁੰਨੀਆਂ ਦਾ ਹੜ੍ਹ ਆ ਗਿਆ। ਗਲੀਆਂ ਬਾਜ਼ਾਰਾਂ ਵਿੱਚ ਸਿਰਫ ਪੀਲਾ ਰੰਗ ਹੀ ਨਜ਼ਰ ਆਉਂਦਾ। ਕਾਂਗਰਸ ਦੇ ਜਨਰਲ ਸਕੱਤਰ ਰਾਜੀਵ ਗਾਂਧੀ ਨੇ ਵਿਸ਼ਵ ਸਿੱਖ ਸੰਮੇਲਨ ਦੇ ਅਲਟੀਮੇਟਮ ਤੇ ਪ੍ਰਤੀਕਿਰਿਆ ਦਿੰਦਿਆਂ ਕਿਹਾ ਕਿ ਅਜਿਹੇ ਅਲਟੀਮੇਟਮ ਰੋਜ਼ ਹੀ ਮਿਲਦੇ ਹਨ। ਕਾਂਗਰਸ ਦੇ ਜਨਰਲ ਸਕੱਤਰ ਰਾਜੀਵ ਗਾਂਧੀ ਨੇ ਵਿਸ਼ਵ ਸਿੱਖ ਸੰਮੇਲਨ ਦੇ ਅਲਟੀਮੇਟਮ ਤੇ ਪ੍ਰਤੀਕਿਰਿਆ ਦਿੰਦਿਆਂ ਕਿਹਾ ਕਿ ਅਜਿਹੇ ਅਲਟੀਮੇਟਮ ਰੋਜ਼ ਹੀ ਮਿਲਦੇ ਹਨ, ਸਰਕਾਰ ਤੇ ਇਹਨਾਂ ਦਾ ਕੋਈ ਅਸਰ ਨਹੀਂ ਹੁੰਦਾ, ਪਰ ਸਿੱਖਾਂ ਵਿੱਚ ਉਤਸ਼ਾਹ ਦਾ ਮਾਹੌਲ ਬਣ ਚੁੱਕਿਆ ਸੀ। ਬਾਰਾਂ ਸਤੰਬਰ ਨੂੰ ਜਲੰਧਰ ਦੇ ਇੱਕ ਸਿਨੇਮਾ ਘਰ ਵਿੱਚ ਬੰਬ ਧਮਾਕਾ ਹੋਇਆ, ਜਿਸ ਨਾਲ ਦੋ ਬੰਦੇ ਹਲਾਕ ਅਤੇ ਬਾਈ ਜ਼ਖਮੀ ਹੋ ਗਏ। ਇਸ ਤੋਂ ਅਗਲੀ ਰਾਤ ਗੁਰਦਾਸਪੁਰ ਜ਼ਿਲ੍ਹੇ ਦੇ ਧਾਰੀਵਾਲ ਕਸਬੇ ਕੋਲ ਪਠਾਨਕੋਟ ਜਾ ਰਹੀ ਬੱਸ ਵਿੱਚੋਂ ਲਾਹ ਕੇ ਅੱਠ ਬੰਦੇ ਮਾਰ ਦਿੱਤੇ ਗਏ, ਜਿਸ ਨਾਲ ਸਰਕਾਰੀ ਹਲਕਿਆਂ ਵਿੱਚ ਦੁਹਾਈ ਮੱਚ ਗਈ। ਅਸੀਂ ਵੀ ਹੁਣ ਪੰਜਾਬ ਵਿੱਚੋਂ ਨਿਕਲ ਜਾਣ ਵਿੱਚ ਹੀ ਭਲਾਈ ਸਮਝੀ, ਕਿਉਂਕਿ ਇਹਨਾਂ ਘਟਨਾਵਾਂ ਤੋਂ ਬਾਅਦ ਪੁਲਿਸ ਦਾ ਡੰਗ ਹੋਰ ਤੇਜ਼ ਹੋ ਜਾਣਾ ਸੀ। ਸਾਨੂੰ ਕਾਹਲੋਂ ਹੋਰਾਂ ਦੇ ਕਲਕੱਤੇ ਪਹੁੰਚਣ ਦੀ ਖਬਰ ਮਿਲ ਗਈ ਸੀ। ਸਤੰਬਰ ਦੇ ਅੱਧ ਵਿੱਚ ਅਸੀਂ ਵੀ ਕਲਕੱਤੇ ਪਹੁੰਚ ਗਏ। ਸਾਡਾ ਟਿਕਾਣਾ ਕਮਿੱਕਰ ਸਿੰਘ ਦਾ ਘਰ ਹੀ ਸੀ। ਕਮਿੱਕਰ ਸਿੰਘ, ਚਰਨ ਸਿੰਘ ਲੋਹਾਰਾ, ਮਹਿੰਦਰ ਸਿੰਘ ਗਿੱਲ, ਮਲਕੀਤ ਸਿੰਘ, ਮੇਜਰ ਸਿੰਘ ਡਨਲਫ ਵਾਲੇ ਅਤੇ ਇੱਕ ਗੋਰਖਾ ਨਾਮ ਦਾ ਸਿੰਘ ਸੀ।
ਆਦਿ ਨੇ ਉਹਨਾਂ ਦਿਨਾਂ ਵਿੱਚ ਮੂਵਮੈਂਟ ਦਾ ਬਹੁਤ ਸਾਥ ਦਿੱਤਾ। ਉਹਨਾਂ ਨੇ ਸਾਡੀਆਂ ਠਹਿਰਾਂ ਬਣਾਈਆਂ, ਖਰਚਾ ਚੁੱਕਿਆ ਅਤੇ ਹਰ ਤਰ੍ਹਾਂ ਸੰਭਾਲ ਕੀਤੀ। ਉੱਥੇ ਸਾਨੂੰ ਕਮਿੱਕਰ ਸਿੰਘ ਕੋਲੋਂ ਪਤਾ ਲੱਗਿਆ ਕਿ ਅਤਿੰਦਰਪਾਲ ਵੀ ਆਇਆ ਹੋਇਆ ਹੈ। ਅੰਮ੍ਰਿਤਸਰ ਦਾ ਪ੍ਰਧਾਨ ਹਰਪ੍ਰੀਤ ਸਿੰਘ ਵਿਸ਼ੋਆ ਵੀ ਉੱਥੇ ਹੀ ਸੀ। ਅਸੀਂ ਉਹਨਾਂ ਦੋਹਾਂ ਨੂੰ ਵੀ ਬੁਲਾਇਆ ਬੁਲਾ ਲਿਆ ਅਤੇ ਉੱਥੇ ਕਮਿੱਕਰ ਸਿੰਘ ਦੇ ਘਰ ਮੀਟਿੰਗ ਰੱਖ ਲਈ। ਮੈਨੂੰ ਯਾਦ ਹੈ ਕਿ ਵੀਹ ਸਤੰਬਰ ਉੱਨੀ ਸੌ ਚੁਰਾਸੀ ਨੂੰ ਅਸੀਂ ਫੈਸਲਾ ਕਰਕੇ ਅਸਥਾਈ ਕਮੇਟੀ ਬਣਾ ਦਿੱਤੀ। ਇਸ ਕਮੇਟੀ ਦੇ ਮੈਂਬਰ ਅਤਿੰਦਰਪਾਲ ਸਿੰਘ, ਮੈਂ, ਚਰਨਜੀਤ ਸਿੰਘ ਚੰਨੀ, ਸਰਬਜੀਤ ਸਿੰਘ ਜੰਮੂ, ਹਰੀਰਾਜ ਸਿੰਘ ਘੁੰਮਣ ਅਤੇ ਹਰ ਹਰਪ੍ਰੀਤ ਸਿੰਘ ਵਿਸ਼ੋਆ ਸਨ। ਹਰਿੰਦਰ ਸਿੰਘ ਕਾਹਲੋਂ ਨੂੰ ਇਸ ਦਾ ਅਸਥਾਈ ਕਨਵੀਨਰ ਬਣਾਇਆ ਗਿਆ। ਅਤਿੰਦਰਪਾਲ ਸਿੰਘ ਨੇ ਬਹੁਤ ਰੌਲਾ ਪਾਇਆ ਕਿ ਮੈਨੂੰ ਕਨਵੀਨਰ ਕਿਉਂ ਨਹੀਂ ਬਣਾਇਆ, ਮੇਰਾ ਹੱਕ ਬਣਦਾ ਸੀ, ਕਿਉਂਕਿ ਉਹ ਸੀਨੀਅਰ ਮੀਤ ਪ੍ਰਧਾਨ ਸੀ। ਪਰ ਸਾਰੇ ਮੁੰਡੇ ਹੀ ਉਸਨੂੰ ਚਲਾਕ ਜਿਹਾ ਸਮਝਦੇ ਸੀ। ਦੂਜਾ, ਉਹ ਪੰਜਾਬ ਤੋਂ ਬਾਹਰ ਦਾ ਰਹਿਣ ਵਾਲਾ ਸੀ, ਇਸ ਲਈ ਮੈਂ ਕੁਝ ਨਹੀਂ ਸੀ ਕਰ ਸਕਦਾ। ਕਾਹਲੋਂ ਦੀ ਕਨਵੀਨਰਸ਼ਿਪ ਹੇਠ ਇਸ ਤਰ੍ਹਾਂ ਫੈਡਰੇਸ਼ਨ ਦਾ ਕੰਮ ਸ਼ੁਰੂ ਹੋ ਗਿਆ। ਪੂਰਬੀ ਭਾਰਤ ਦੇ ਸਿੱਖਾਂ ਦੀ ਕਲਕੱਤੇ ਵਿੱਚ ਇੱਕ ਵੱਡੀ ਕਾਨਫਰੰਸ ਰੱਖੀ ਗਈ। ਇਸ ਵਿੱਚ ਬਿਹਾਰ, ਉੱਤਰ ਪ੍ਰਦੇਸ਼, ਬੰਗਾਲ, ਯੂਪੀ ਦੇ ਕੁਝ ਸਿੱਖਾਂ ਨੇ ਭਾਗ ਲੈਣ ਆਉਣਾ ਸੀ ਅਤੇ ਪੰਜਾਬ ਦੇ ਘਟਨਾ ਚੱਕਰ ਉੱਤੇ ਵਿਚਾਰ ਕਰਨੀ ਸੀ। ਇਸ ਇਹ ਕਾਨਫਰੰਸ ਬੜੀ ਸਫਲ ਹੋਈ, ਜਿਸ ਦਾ ਸਾਰਾ ਇੰਤਜ਼ਾਮ ਬੰਗਾਲ ਦੇ ਸਿੱਖਾਂ ਵੱਲੋਂ ਕੀਤਾ ਗਿਆ, ਜੋ ਪੰਜਾਬ ਵਿੱਚੋਂ ਇੱਧਰ ਆ ਕੇ ਵਸੇ ਸਨ। ਉੱਥੇ ਪੰਡਾਲ ਵਿੱਚ All India Sikh Student Federation ਦਾ ਸੁਨੇਹਾ ਪੜ੍ਹ ਕੇ ਸੁਣਾਇਆ ਗਿਆ। ਅਸੀਂ ਸਾਰੇ ਪਰਦੇ ਪਿੱਛੇ ਰਹਿ ਕੇ ਕੰਮ ਕਰ ਰਹੇ ਸੀ, ਕਿਉਂਕਿ ਅਸੀਂ ਚਾਹੁੰਦੇ ਸੀ ਕਿ ਕਲਕੱਤਾ ਸਾਡੀ ਪੱਕੀ ਛੁਪਣਗਾਹ ਵਜੋਂ ਬਣਿਆ ਰਹੇ। ਭਾਵੇਂ ਕਿ ਅਤਿੰਦਰਪਾਲ ਸਿੰਘ ਨੇ ਇੱਕ ਦਿਨ ਰੋਜ਼ਾਨਾ ਅਖਬਾਰ ਟੈਲੀਗ੍ਰਾਫ ਵਿੱਚ ਬਿਆਨ ਛਪਵਾ ਕੇ ਕੁਝ ਨੁਕਸਾਨ ਕੀਤਾ। ਉਹ ਪਬਲਿਸਿ ਪਬਲਿਸਿਟੀ ਦਾ ਭੁੱਖਾ ਸੀ, ਪਰ ਅਸੀਂ ਉਸ ਨੂੰ ਕਹਿ ਦਿੱਤਾ ਕਿ ਭਵਿੱਖ ਵਿੱਚ ਉਹ ਇਸ ਤਰ੍ਹਾਂ ਦੀ ਗਲਤੀ ਨਾ ਕਰੇ। ਇਹਨਾਂ ਦਿਨਾਂ ਵਿੱਚ ਹੀ ਰਾਜੀਵ ਗਾਂਧੀ ਨੇ ਕਲਕੱਤੇ ਆਉਣਾ ਸੀ। ਉੱਥੋਂ ਦੇ ਸਿੱਖ ਨੌਜਵਾਨ ਉਸ ਬਾਰੇ ਵਿਚਾਰਾਂ ਕਰ ਰਹੇ ਸਨ, ਪਰ ਇਹਨਾਂ ਦਿਨਾਂ ਵਿੱਚ ਹੀ ਮੈਨੂੰ ਚੰਡੀਗੜ੍ਹ ਪੁਲਿਸ ਦੀ ਵਜ੍ਹਾ ਕਰਕੇ ਕਲਕੱਤਾ ਛੱਡਣਾ ਪੈ ਗਿਆ। ਕਲਕੱਤੇ ਵਿੱਚ ਇੱਕ ਹੋਰ ਘਟਨਾ ਘਟੀ ਕਿ ਇੰਦਰਾ ਗਾਂਧੀ ਨੇ ਅਗਸਤ ਦੇ ਮਹੀਨੇ ਵਿੱਚ ਕਲਕੱਤੇ ਇੱਕ ਮੱਠ ਦੇ ਸੰਤ ਨੂੰ ਮਿਲਣ ਆਉਣਾ ਸੀ। ਉੱਥੇ ਕਲਕੱਤੇ ਦੇ ਸਿੱਖਾਂ ਨੇ ਸਿੱਖ ਬੀਬੀਆਂ ਨੂੰ ਇਕੱਠਾ ਕਰਕੇ ਜਿਸ ਰਸਤੇ ਵਿੱਚੋਂ ਇੰਦਰਾ ਗਾਂਧੀ ਨੇ ਲੰਘਣਾ ਸੀ, ਉਸ ਰਸਤੇ ਤੇ ਪਿੱਟ ਸਿਆਪਾ ਕਰਵਾ ਕੇ ਵਿਖਾਵਾ ਕੀਤਾ। ਚੰਦਰ ਸ਼ੇਖਰ, ਜਿਸ ਨੇ ਆਪਰੇਸ਼ਨ ਬਲੂ ਸਟਾਰ ਹੋਣ ਦੇ ਖਿਲਾਫ ਬਿਆਨ ਦਿੱਤਾ ਸੀ, ਉਹ ਵੀ ਇਹਨਾਂ ਦਿਨਾਂ ਵਿੱਚ ਕਲਕੱਤੇ ਆਇਆ ਤੇ ਕਾਲੀਘਾਟ ਗੁਰਦੁਆਰੇ ਵਿੱਚ ਬੋਲਿਆ। ਮੈਂ ਉਦੋਂ ਉੱਥੇ ਹੀ ਸੀ। ਉਸਨੇ ਸਿੱਖਾਂ ਨਾਲ ਦੁੱਖ ਵੰਡਾਉਣ ਦੀ ਕੋਸ਼ਿਸ਼ ਕੀਤੀ ਤੇ ਹਮਦਰਦੀ ਦਾ ਪ੍ਰਗਟਾਵਾ ਕੀਤਾ। ਉਸਨੇ ਸਾਕਾ ਨੀਲਾ ਤਾਰਾ ਦੀ ਵਿਰੋਧਤਾ ਕੀਤੀ, ਜਿਸ ਦੇ ਸਿੱਟੇ ਵਜੋਂ ਉਹ ਦਸੰਬਰ ਉੱਨੀ ਸੌ ਚੁਰਾਸੀ ਦੀਆਂ ਪਾਰਲੀਮੈਂਟ ਚੋਣਾਂ ਵਿੱਚ ਹਾਰ ਗਿਆ। ਲੋਕ ਉਸ ਨੂੰ ਖਾਲਿਸਤਾਨ ਦਾ ਸਮਰਥਕ ਕਹਿਣ ਲੱਗ ਪਏ। ਹਰਿੰਦਰ ਸਿੰਘ ਕਾਹਲੋਂ ਅਤੇ ਹਰੀਰਾਜ ਸਿੰਘ ਘੁੰਮਣ ਉੱਥੋਂ ਪੰਜਾਬ ਆ ਗਏ ਤਾਂ ਜੋ ਫੈਡਰੇਸ਼ਨ ਦਾ ਦਫ਼ਤਰ ਖੋਲ੍ਹ ਕੇ ਦੁਬਾਰਾ ਕੰਮ ਸ਼ੁਰੂ ਕੀਤਾ ਜਾ ਸਕੇ ਅਤੇ ਬਚੇ ਹੋਏ ਬਾਕੀ ਸਾਥੀਆਂ ਨਾਲ ਤਾਲਮੇਲ ਬਣਾਇਆ ਜਾ ਸਕੇ।
ਉਹਨਾਂ ਤੋਂ ਬਾਅਦ ਚਰਨਜੀਤ ਸਿੰਘ ਵੀ ਪੰਜਾਬ ਆ ਗਿਆ, ਕਿਉਂਕਿ ਉਹ ਪੰਜਾਬ ਦੇ ਨੌਜਵਾਨਾਂ ਵਿੱਚ ਆਈ ਗੁੱਸੇ ਦੀ ਲਹਿਰ ਨੂੰ ਵਿਉਂਤਬੱਧ ਕਰਨਾ ਚਾਹੁੰਦਾ ਸੀ। ਉਹਨਾਂ ਦਿਨਾਂ ਵਿੱਚ ਹਰ ਸਿੱਖ ਸਰਕਾਰ ਤੋਂ ਬਦਲਾ ਲੈਣਾ ਚਾਹੁੰਦਾ ਸੀ। ਇਸ ਸਮੇਂ ਪ੍ਰਧਾਨ ਮੰਤਰੀ ਸਾਰਿਆਂ ਤੋਂ ਮੁੱਖ ਨਿਸ਼ਾਨੇ ਤੇ ਸੀ। ਸਤੰਬਰ ਦੇ ਮਹੀਨੇ ਵਿੱਚ ਪਹਿਲਾਂ ਜਦੋਂ ਸਤਿੰਦਰਪਾਲ ਸਿੰਘ ਮੈਨੂੰ ਕਲਕੱਤੇ ਮਿਲਿਆ ਤਾਂ ਉਸਨੇ ਦੱਸਿਆ ਸੀ ਕਿ ਉਹ ਨਾਗਪੁਰ ਜਾ ਰਿਹਾ ਹੈ, ਕਿਉਂਕਿ ਇੰਦਰਾ ਗਾਂਧੀ ਨੇ ਉੱਥੇ ਆਉਣਾ ਹੈ ਤੇ ਉਹ ਕੋਈ ਵਿਉਂਤਬੰਦੀ ਕਰਨ ਲਈ ਉੱਥੋਂ ਦੇ ਸਿੱਖਾਂ ਨੂੰ ਮਿਲਣ ਜਾ ਰਿਹਾ ਹੈ। ਪਰ ਉਹ ਗੱਲ ਸਿਰੇ ਨਾ ਚੜ੍ਹ ਸਕੀ ਅਤੇ ਉਹ ਵਾਪਸ ਕਲਕੱਤੇ ਆ ਗਿਆ। ਇੱਥੇ ਹਰਪ੍ਰੀਤ ਸਿੰਘ ਵਿਸ਼ੋਆ ਉੱਥੇ ਹੀ ਕਿਧਰੇ ਅੰਡਰਗਰਾਊਂਡ ਹੋ ਗਿਆ। ਸਤਿੰਦਰਪਾਲ ਸਿੰਘ ਅਤੇ ਸਰਬਜੀਤ ਸਿੰਘ ਵੀ ਕਲਕੱਤੇ ਹੀ ਰਹੇ। ਮੈਂ ਵੀ ਕੁਝ ਦਿਨਾਂ ਲਈ ਪੰਜਾਬ ਬੁਲਾਰੇ ਕੋਲ ਲੁਧਿਆਣੇ ਜੁਗਿਆਣੇ ਆ ਗਿਆ, ਸ਼ਾਇਦ ਲੁਧਿਆਣਾ ਹੋਏਗਾ। ਇੱਥੇ ਇਸਨੇ ਮੈਨੂੰ ਦੋ ਨੌਜਵਾਨਾਂ ਨੂੰ ਮਿਲਾਇਆ, ਜਿਨ੍ਹਾਂ ਦਾ ਨਾਂ ਜਿਨ੍ਹਾਂ ਦਾ ਉਦੋਂ ਮੈਨੂੰ ਨਾਮ ਨਹੀਂ ਦੱਸਿਆ ਗਿਆ ਸੀ, ਪਰ ਉਹਨਾਂ ਨੇ ਇਹ ਖੁਆਇਸ਼ ਜ਼ਾਹਿਰ ਕੀਤੀ ਕਿ ਉਹ ਕੋਈ ਐਕਸ਼ਨ ਕਰਨਾ ਚਾਹੁੰਦੇ ਹਨ, ਇਸ ਲਈ ਉਹਨਾਂ ਨੂੰ ਹਥਿਆਰਾਂ ਦੀ ਲੋੜ ਹੈ। ਮੈਂ ਚਰਨਜੀਤ ਨੂੰ ਇਹ ਗੱਲ ਦੱਸੀ ਤਾਂ ਉਸਨੇ ਜੋ ਹਥਿਆਰ ਉਹਦੇ ਕੋਲ ਪਏ ਸਨ ਇਹਨਾਂ ਦੇ ਹਵਾਲੇ ਕਰ ਦਿੱਤੇ। ਭਾਵੇਂ ਮੈਂ ਉਹਨਾਂ ਨੌਜਵਾਨਾਂ ਨੂੰ ਇੱਕ ਸੁਝਾਅ ਦਿੱਤਾ ਕਿ ਉਹ ਪੜ੍ਹੇ ਲਿਖੇ ਹਨ, ਇਸ ਲਈ ਉਹ All India Sikh Student Federation ਦੇ ਪੁਨਰਗਠਨ ਦਾ ਕੰਮ ਸੰਭਾਲਣ, ਪਰ ਉਹਨਾਂ ਵਿੱਚ ਅਕਾਲ ਤਖਤ 'ਤੇ ਹਮਲੇ ਦਾ ਬਦਲਾ ਲੈਣ ਦਾ ਇੰਨਾ ਜੋਸ਼ ਸੀ ਕਿ ਉਹਨਾਂ ਨੇ ਖਾੜਕੂਪਣੇ ਨੂੰ ਹੀ ਪਹਿਲ ਦਿੱਤੀ। ਇਸੇ ਸਮੇਂ ਦੌਰਾਨ ਉਹ ਮਥੁਰਾ ਸਿੰਘ ਨੂੰ ਮਿਲ ਪਏ, ਜੋ ਬੜਾ ਸਮਝਦਾਰ, ਧੀਰਜਵਾਨ, ਦੂਰਦ੍ਰਿਸ਼ਟੀ ਵਾਲਾ ਨੌਜਵਾਨ ਸੀ, ਜਿਸ ਵਿੱਚ ਹਰਜਿੰਦਰ ਸਿੰਘ ਜਿੰਦਾ, ਸੁਖਦੇਵ ਸਿੰਘ ਸੁੱਖਾ, ਰਾਜਵਿੰਦਰ ਸਿੰਘ ਰਾਜੂ ਵੀ ਸ਼ਾਮਲ ਸਨ। ਚੰਨੀ ਵੀ ਬਾਅਦ ਵਿੱਚ ਇਸੇ ਗਰੁੱਪ ਦਾ ਹਿੱਸਾ ਬਣ ਗਿਆ। ਬਾਅਦ ਵਿੱਚ ਮੈਨੂੰ ਪਤਾ ਲੱਗਿਆ ਕਿ ਇਹਨਾਂ ਦੋ ਨੌਜਵਾਨਾਂ ਦੇ ਨਾਮ ਰਣਜੀਤ ਸਿੰਘ ਕੁੱਕੀ ਅਤੇ ਦਲਜੀਤ ਸਿੰਘ ਬਿੱਟੂ ਸਨ ਹਨ। ਇਹ ਕ੍ਰਮਵਾਰ ਡਾਕਟਰ ਖੇਮ ਸਿੰਘ ਗਿੱਲ, ਜੋ ਬਾਅਦ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰਹੇ, ਅਤੇ ਪ੍ਰੋਫੈਸਰ ਅਜੀਤ ਸਿੰਘ ਸਿੱਧੂ, ਜੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਪ੍ਰੋਫੈਸਰ ਸਨ, ਉਹਨਾਂ ਦੇ ਲੜਕੇ ਹਨ। ਇਹ ਦੋਵੇਂ ਖਾੜਕੂ ਲਹਿਰ ਵਿੱਚ ਬੜੇ ਵੱਡੇ ਤੌਰ 'ਤੇ ਸਹਾਇਕ ਸਿੱਧ ਹੋਏ ਅਤੇ ਇਹਨਾਂ ਨੇ ਬੜੇ ਵੱਡੇ ਐਕਸ਼ਨ ਵੀ ਕੀਤੇ। ਇਸੇ ਸਮੇਂ ਦੌਰਾਨ ਪੰਜਾਬ ਵਿੱਚ ਗਵਰਨਰ ਦੇ ਸਲਾਹਕਾਰ ਆਰ ਵੀ ਸੁਬਰਾਮਨੀਅਮ ਰਾਹੀਂ ਸਿੰਘ ਸਾਹਿਬਾਨ ਦਾ ਸਰਕਾਰ ਨਾਲ ਹਰਿਮੰਦਰ ਸਾਹਿਬ ਚੋਂ ਫੌਜ ਕੱਢਣ ਬਾਰੇ ਸਮਝੌਤਾ ਹੋ ਗਿਆ। ਗਿਆਨੀ ਜੈਲ ਸਿੰਘ ਵੱਲੋਂ ਆਪਣੇ ਸਹਾਇਕ ਰਵੇਲ ਸਿੰਘ ਰਾਹੀਂ ਭੇਜੇ ਲਿਖਤੀ ਸਪਸ਼ਟੀਕਰਨ ਤੋਂ ਬਾਅਦ ਉਸ ਨੂੰ ਦੋਸ਼ ਮੁਕਤ ਕਰ ਦਿੱਤਾ ਗਿਆ। ਸਤਾਈ ਸਤੰਬਰ ਨੂੰ ਗਿਆਨੀ ਜੈਲ ਸਿੰਘ ਨੇ ਦਰਬਾਰ ਸਾਹਿਬ ਸ਼੍ਰੋਮਣੀ ਕਮੇਟੀ ਹਵਾਲੇ ਕਰਨ ਦਾ ਐਲਾਨ ਕਰ ਦਿੱਤਾ ਅਤੇ ਉਨੱਤੀ ਤਰੀਕ ਨੂੰ ਆਰ ਵੀ ਸੁਬਰਾਮਨੀਅਮ ਨੇ ਤੋਸ਼ੇਖਾਨੇ ਦੀਆਂ ਚਾਬੀਆਂ ਸਿੰਘ ਸਾਹਿਬਾਨ ਦੇ ਹਵਾਲੇ ਕਰ ਦਿੱਤੀਆਂ। ਇੱਕ ਅਕਤੂਬਰ ਨੂੰ ਹਰਿਮੰਦਰ ਸਾਹਿਬ ਸਮੂਹ ਵਿੱਚ ਗੁਰੂ ਦਾ ਸ਼ੁਕਰਾਨਾ ਦਿਵਸ ਮਨਾਇਆ ਗਿਆ, ਜਿਸ ਵਿੱਚ ਦੂਰ ਦੂਰ ਤੋਂ ਭਾਰੀ ਸਿੱਖ ਸੰਗਤਾਂ ਸ਼ਾਮਲ ਹੋਈਆਂ। ਅਕਾਲ ਤਖਤ ਸਾਹਿਬ ਦੇ ਸਾਹਮਣੇ ਸਟੇਜ ਲੱਗੀ ਅਤੇ ਜੋਸ਼ੀਲੇ ਭਾਸ਼ਣ ਹੋਏ। ਇਸ ਦੇ ਨਾਲ ਹੀ ਅਕਾਲ ਤਖਤ ਦੀ ਮਰਿਆਦਾ, ਜੋ ਇੱਕ ਮਹੀਨਾ ਪਹਿਲਾਂ ਖੰਡਿਤ ਰਹਿਣ ਤੋਂ ਬਾਅਦ ਪੰਜ ਜੁਲਾਈ ਤੋਂ ਗੁਰਦੁਆਰਾ ਝੰਡੇ ਬੁੰਗੇ ਵਿਖੇ ਚੱਲ ਰਹੀ ਸੀ, ਵਾਪਸ ਅਕਾਲ ਤਖਤ ਅਕਾਲ ਤਖਤ ਤੇ ਸ਼ੁਰੂ ਹੋਈ। ਬਾਅਦ ਵਿੱਚ ਪਵਿੱਤਰ ਸਰੋਵਰ ਦੀ ਸਫਾਈ ਦੀ ਸੇਵਾ ਲਈ ਸਰੋਵਰ ਵਿੱਚੋਂ ਟਿਊਬਵੈੱਲਾਂ ਰਾਹੀਂ ਜਲ ਕੱਢਣ ਦਾ ਕੰਮ ਆਰੰਭ ਹੋਇਆ। ਪੰਜ ਸਿੰਘ ਸਾਹਿਬਾਨ ਨੇ ਜੋ ਆਰੰਭ ਕਰਾਇਆ। ਭਾਵੇਂ ਕਿ ਫੌਜ ਨਿਕਲ ਚੁੱਕੀ ਸੀ ਅਤੇ ਅਕਾਲ ਤਖਤ ਦਾ ਪ੍ਰਬੰਧ ਸਿੱਖਾਂ ਦੇ ਹਵਾਲੇ ਆ ਗਿਆ ਸੀ ਅਤੇ ਮਰਿਆਦਾ ਵੀ ਬਹਾਲ ਹੋ ਚੁੱਕੀ ਸੀ, ਪਰ ਕੌਮ ਦੇ ਵੱਡੇ ਅਣਖੀ ਹਿੱਸਿਆਂ ਨੇ ਇਸ ਖੰਡਿਤ ਹੋ ਚੁੱਕੀ ਇਮਾਰਤ ਨੂੰ ਕਦੇ ਪ੍ਰਵਾਨ ਨਾ ਕੀਤਾ। ਇਸ ਲਈ ਜਦੋਂ ਸਿੰਘ ਸਾਹਿਬਾਨ ਅਤੇ ਹੋਰ ਬੁਲਾਰੇ ਸਟੇਜ ਤੋਂ ਚਲੇ ਗਏ ਤਾਂ ਬਹੁਤ ਸਾਰੇ ਨੌਜਵਾਨ ਸਟੇਜ 'ਤੇ ਪਹੁੰਚ ਗਏ ਅਤੇ ਸਰਕਾਰ ਦੇ ਖਿਲਾਫ ਭਾਸ਼ਣ ਅਤੇ ਖਾਲਿਸਤਾਨ ਦੇ ਨਾਅਰੇ ਲਾਉਣ ਲੱਗੇ। ਸੰਗਤ ਵਿੱਚ ਆਏ ਕੁਝ ਜਜ਼ਬਾਤੀ ਯੁਵਕ ਵੀ ਉਹਨਾਂ ਨਾਲ ਸ਼ਾਮਲ ਹੋ ਗਏ। ਉਹਨਾਂ ਨੇ ਦਰਸ਼ਨੀ ਡਿਉਢੀ ਉੱਤੇ ਇੱਕ ਝੰਡਾ ਵੀ ਝੁਲਾਇਆ, ਜਿਸ ਤੋਂ ਬਾਅਦ ਪੁਲਿਸ ਅਕਾਲ ਤਖਤ ਵੱਲ ਅਕਾਲ ਤਖਤ ਵੱਲ ਦੇ ਦਰਵਾਜ਼ੇ ਥਾਣੀ ਅੰਦਰ ਆ ਗਈ ਅਤੇ ਬਹੁਤ ਸਾਰੇ ਲੋਕਾਂ ਨੂੰ ਹਿਰਾਸਤ ਵਿੱਚ ਲੈ ਲਿਆ। ਕੁੱਲ ਤਿੰਨ ਸੌ ਬੰਦਿਆਂ ਨੂੰ ਹਿਰਾਸਤ ਵਿੱਚ ਲਿਆ ਗਿਆ, ਜਿਨ੍ਹਾਂ ਵਿੱਚ ਕਾਫੀ ਸਾਰੇ ਯੂਥ ਕਾਂਗਰਸ ਦੇ ਨੌਜਵਾਨ ਸਨ। ਉਹਨਾਂ ਨੂੰ ਰਘੁਨੰਦਨ ਲਾਲ ਭਾਟੀਏ ਨੇ ਛੁਡਾ ਲਿਆ, ਬਾਕੀਆਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਪਾਣੀ ਨਿਕਲ ਜਾਣ ਬਾਅਦ ਪਵਿੱਤਰ ਸਰੋਵਰ ਵਿੱਚੋਂ ਗਾਰ ਕੱਢਣ ਦਾ ਕੰਮ ਬਾਰਾਂ ਅਕਤੂਬਰ ਨੂੰ ਗੁਰੂ ਰਾਮਦਾਸ ਜੀ ਦੇ ਜਨਮ ਦਿਹਾੜੇ 'ਤੇ ਸ਼ੁਰੂ ਹੋਇਆ ਤੇ ਚੌਵੀ ਅਕਤੂਬਰ ਨੂੰ ਦੀਵਾਲੀ ਤੱਕ ਸਾਫ਼ ਜਲ ਨਾਲ ਭਰ ਦਿੱਤਾ ਗਿਆ। ਇਸ ਵਾਰ ਸਿੱਖ ਕੌਮ ਨੇ ਦੀਵਾਲੀ ਨਾ ਮਨਾਈ, ਪਰ ਦੇਸ਼ ਭਰ ਵਿੱਚ ਜਿੱਤ ਦੇ ਜਸ਼ਨ ਵਜੋਂ ਦੀਵਾਲੀ ਧੂਮਧਾਮ ਨਾਲ ਮਨਾਈ ਗਈ। ਹਰਿਮੰਦਰ ਸਾਹਿਬ ਸਮੂਹ ਵਿੱਚੋਂ ਫੌਜ ਨੂੰ ਵਾਪਸ ਬੁਲਾ ਲਿਆ ਗਿਆ, ਪਰ ਬਾਹਰਲਾ ਘੇਰਾ ਸਦਾ ਬਰਕਰਾਰ ਰਿਹਾ। ਇਸ ਦੇ ਨਾਲ ਹੀ ਪੰਜਾਬ ਵਿੱਚ ਚੱਲ ਰਿਹਾ ਫੌਜੀ ਤਸ਼ੱਦਦ ਨਿਰੰਤਰ ਜਾਰੀ ਰਿਹਾ। ਸਤੰਬਰ ਅਕਤੂਬਰ ਦੇ ਦੋ ਮਹੀਨਿਆਂ ਵਿੱਚ ਕੁੱਲ ਬਿਆਸੀ ਨੌਜਵਾਨਾਂ ਨੂੰ ਪੁਲਿਸ ਮੁਕਾਬਲਿਆਂ ਵਿੱਚ ਮਾਰਿਆ ਗਿਆ। ਮਜ਼ੇ ਦੀ ਗੱਲ ਕਿ ਇਹਨਾਂ ਨੌਜਵਾਨਾਂ ਨੂੰ ਮਾਰਨ ਵਾਲੀ ਪੁਲਿਸ ਵੀ ਸੁਰੱਖਿਅਤ ਨਹੀਂ ਸੀ। ਪੰਜਾਬ ਦੇ ਨਵੇਂ ਬੌਸ ਸੁਬਰਾਮਨੀਅਮ ਦੀ ਸਿਫਾਰਸ਼ 'ਤੇ ਨਵੇਂ ਪੁਲਿਸ ਮੁਖੀ ਕਿਰਪਾਲ ਸਿੰਘ ਢਿੱਲੋਂ ਦੇ ਹੁਕਮਾਂ 'ਤੇ ਪੁਲਿਸ ਵਾਲਿਆਂ ਦੀ ਵੀ ਥਾਣਾ ਪੱਧਰ 'ਤੇ ਇਨਕੁਆਇਰੀ ਚੱਲ ਰਹੀ ਸੀ ਅਤੇ ਬੈਡ ਕਰੈਕਟਰ ਕਹਿ ਕੇ ਉਹਨਾਂ ਨੂੰ ਕਦੇ ਵੀ ਕੱਢਿਆ ਜਾ ਸਕਦਾ ਸੀ। ਇਸੇ ਮਹੀਨੇ ਅਸਾਮ ਤੋਂ ਇੱਕ ਸਾਲ ਲਈ ਡੈਪੂਟੇਸ਼ਨ 'ਤੇ ਕੇ ਪੀ ਐਸ ਗਿੱਲ ਨੂੰ ਲਿਆਂਦਾ ਗਿਆ, ਜੋ ਕਦੀ ਵਾਪਸ ਨਾ ਗਿਆ ਅਤੇ ਪੰਜਾਬ ਦਾ ਬੁੱਚੜ ਬਣ ਕੇ ਸਾਰੀ ਨੌਕਰੀ ਇੱਥੇ ਹੀ ਪੂਰੀ ਕਰ ਗਿਆ। ਸਾਨੂੰ ਲੱਗ ਰਿਹਾ ਸੀ ਕਿ ਸਿੱਖ ਅਜੇ ਪੂਰੀ ਤਰ੍ਹਾਂ ਜਵਾਬ ਦੇਣ ਜੋਗੇ ਨਹੀਂ ਹੋਏ ਅਤੇ ਇਸ ਲਈ ਸਿੱਖਾਂ ਦਾ ਕਤਲੇਆਮ ਅਜੇ ਚੱਲ ਰਿਹਾ ਹੈ। ਮੈਂ ਅਕਤੂਬਰ ਦੇ ਸ਼ੁਰੂ ਵਿੱਚ ਪੰਜਾਬ ਤੋਂ ਕਲਕੱਤੇ ਆ ਗਿਆ। ਮੈਨੂੰ ਉੱਥੇ ਰਾਗੀ ਰਾਮ ਸਿੰਘ ਮਿਲਿਆ, ਜੋ ਦਮਦਮੀ ਟਕਸਾਲ ਨਾਲ ਸੰਬੰਧ ਰੱਖਦਾ ਸੀ ਅਤੇ ਪੰਜ ਜੂਨ ਤੱਕ ਦਰਬਾਰ ਸਾਹਿਬ ਅੰਦਰ ਕੀਰਤਨ ਦੀ ਸੇਵਾ ਕਰਾਉਂਦਾ ਰਿਹਾ ਕਰਾਉਂਦਾ ਰਿਹਾ ਸੀ। ਉਹ ਵੀ ਸਾਡੇ ਵਾਂਗ ਛੇ ਜੂਨ ਨੂੰ ਉੱਥੋਂ ਨਿਕਲਿਆ ਸੀ। ਉਸ ਦੀ ਵੀ ਇਹੀ ਚਿੰਤਾ ਸੀ ਕਿ ਹੁਣ ਕੀ ਕੀਤਾ ਜਾਵੇ। ਉਦੋਂ ਸਿਮਰਨਜੀਤ ਸਿੰਘ ਮਾਨ ਵੀ ਉੱਥੇ ਸੀ। ਮੈਂ ਤਾਂ ਕਦੇ ਉਸ ਨੂੰ ਮਿਲਣ ਦੀ ਇੱਛਾ ਜ਼ਾਹਰ ਨਹੀਂ ਕੀਤੀ, ਪਰ ਸਤਿੰਦਰਪਾਲ ਸਿੰਘ ਅਤੇ ਰਾਮ ਸਿੰਘ ਦੋਵਾਂ ਦਾ ਉਸ ਨਾਲ ਤਾਲਮੇਲ ਸੀ। ਇਹ ਸਾਰੇ ਕੋਸ਼ਿਸ਼ ਕਰ ਰਹੇ ਸਨ ਕਿ ਉਸ ਨੂੰ ਅਮਰੀਕਾ ਭੇਜਿਆ ਜਾਵੇ। ਮੇਰੀ ਕਲਕੱਤਾ ਤੋਂ ਗੈਰ ਹਾਜ਼ਰੀ ਨੇ ਮੇਰਾ ਸਤਿੰਦਰ ਸਿੰਘ ਸਤਿੰਦਰਪਾਲ ਸਿੰਘ ਨਾਲ ਰਾਬਤਾ ਖਤਮ ਕਰ ਦਿੱਤਾ ਅਤੇ ਬਾਅਦ ਵਿੱਚ ਉਹ ਪਾਕਿਸਤਾਨ ਚਲਾ ਗਿਆ। ਮੇਰਾ ਕਲਕੱਤੇ ਤੋਂ ਗਾਇਬ ਹੋਣ ਦਾ ਕਾਰਨ ਇਹ ਸੀ ਕਿ ਮੈਂ ਇੱਕ ਦਿਨ ਇਹ ਸੀ ਕਿ ਇੱਕ ਦਿਨ ਮੈਂ ਕਲਕੱਤਾ ਧਰਮਸ਼ਾਲਾ ਬਾਜ਼ਾਰ ਵਿੱਚ ਚੰਡੀਗੜ੍ਹ ਸੀ I D ਦੇ ਸਬ ਇੰਸਪੈਕਟਰ ਕਸ਼ਮੀਰਾ ਸਿੰਘ ਨੂੰ ਵੇਖ ਲਿਆ ਸੀ, ਜੋ ਮੇਰੇ ਪੰਜਾਬ ਯੂਨੀਵਰਸਿਟੀ ਦੇ ਸਮੇਂ ਉੱਥੇ ਸੀ I D ਵੱਲੋਂ ਤੈਨਾਤ ਹੁੰਦਾ ਸੀ। ਇਸ ਤੋਂ ਮੈਂ ਸਮਝ ਗਿਆ ਕਿ ਚੰਡੀਗੜ੍ਹ ਪੁਲਿਸ ਬੁਰੀ ਤਰ੍ਹਾਂ ਮੇਰੇ ਮਗਰ ਲੱਗੀ ਹੋਈ ਹੈ। ਇਸ ਤੋਂ ਬਾਅਦ ਇਸ ਤੋਂ ਪਹਿਲਾਂ ਮੈਂ ਭਗਵਾਨ ਦਾਸ ਨੂੰ ਦਿੱਲੀ ਆਪਣਾ ਪਿੱਛਾ ਕਰਦੇ ਵੇਖਿਆ ਸੀ, ਜੋ ਹਰਿਆਣਾ ਪੁਲਿਸ ਵਿੱਚ ਸਿਰਸੇ ਲੱਗਿਆ ਹੋਇਆ ਸੀ। ਉਸਨੇ ਮੈਨੂੰ ਪਹਿਚਾਣ ਲਿਆ ਸੀ ਅਤੇ ਦਿੱਲੀ ਤੋਂ ਮੇਰਾ ਪਿੱਛਾ ਕਰ ਰਿਹਾ ਸੀ। ਸਿਰਸੇ ਦਾ ਕੇਵਲ ਇਹੋ ਪੁਲਿਸ ਵਾਲਾ ਮੈਨੂੰ ਜਾਣਦਾ ਸੀ ਅਤੇ ਹਰਿਆਣਾ ਪੁਲਿਸ ਨੇ ਇਸ ਨੂੰ ਮੌਕਾ ਮੇਰਾ ਪਿੱਛਾ ਕਰਨ ਵਾਸਤੇ ਤੈਨਾਤ ਕੀਤਾ ਸੀ। ਮੈਂ ਦਿੱਲੀ ਤੋਂ ਉਸ ਨੂੰ ਚਕਮਾ ਦੇ ਕੇ ਕਲਕੱਤੇ ਆ ਗਿਆ, ਪਰ ਹੁਣ ਮੈਨੂੰ ਪਤਾ ਲੱਗਿਆ ਕਿ ਚੰਡੀਗੜ੍ਹ ਪੁਲਿਸ ਮੇਰੇ ਬਹੁਤ ਨੇੜੇ ਪਹੁੰਚ ਚੁੱਕੀ ਸੀ। ਮੈਂ ਕਸ਼ਮੀਰਾ ਸਿੰਘ ਨੂੰ ਦੇਖਣ ਤੋਂ ਬਾਅਦ ਇੱਕਦਮ ਬੀ ਸੀ ਰੋਡ ਪਹੁੰਚਿਆ ਅਤੇ ਉੱਥੇ ਕਿਸੇ ਨੂੰ ਨਾਲ ਲੈ ਕੇ ਡਨਲਪ ਏਰੀਏ ਵਿੱਚ ਪਹੁੰਚ ਗਿਆ, ਪਰ ਚੰਡੀਗੜ੍ਹ ਪੁਲਿਸ ਜੀਪ ਵਿੱਚ ਮੇਰਾ ਲਗਾਤਾਰ ਪਿੱਛਾ ਕਰ ਰਹੀ ਸੀ। ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਮੈਂ ਕਸ਼ਮੀਰਾ ਸਿੰਘ ਨੂੰ ਵੇਖ ਲਿਆ ਹੈ ਅਤੇ ਰਾਤੋਂ ਰਾਤ ਕਲਕੱਤੇ ਤੋਂ ਬਾਹਰ ਨਿਕਲ ਜਾਣਾ ਹੈ। ਮੈਨੂੰ ਲੱਗਦਾ ਹੈ ਕਿ ਉਹਨਾਂ ਨੇ ਡਨਲਪ ਵਿੱਚ ਮੇਰੀ ਲੁਕਣ ਵਾਲੀ ਜਗ੍ਹਾ ਦੀ ਨਿਸ਼ਾਨਦੇਹੀ ਕਰ ਲਈ ਸੀ ਅਤੇ ਇੱਕ ਅੱਧੇ ਦਿਨ ਵਿੱਚ ਮੈਨੂੰ ਉਹਨਾਂ ਨੇ ਫੜ ਲੈਣਾ ਸੀ। ਮੈਂ ਉੱਥੋਂ ਰਾਤੋਂ ਰਾਤ ਟਰੱਕ ਵਿੱਚ ਸ੍ਰੀ ਰਾਮਪੁਰ ਸ੍ਰੀ ਰਾਮਪੁਰ ਚਲਾ ਗਿਆ, ਜੋ ਕਲਕੱਤੇ ਦੇ ਲਾਗੇ ਹੀ ਹੈ। ਦੂਸਰੇ ਦੂਸਰੇ ਦਿਨ ਕਿਸੇ ਹੋਰ ਟਰੱਕ ਰਾਹੀਂ ਰਾਂਚੀ ਪਹੁੰਚ ਗਿਆ। ਹੁਣ ਮੈਨੂੰ ਪਤਾ ਲੱਗਾ ਸੀ ਕਿ ਪੁਲਿਸ ਬੜੀ ਗੰਭੀਰਤਾ ਨਾਲ ਮੇਰੀ ਭਾਲ ਕਰ ਰਹੀ ਸੀ। ਮੈਂ ਰਾਂਚੀ ਵਿੱਚ ਕੁਲਦੀਪ ਸਿੰਘ ਦੇ ਘਰ ਰਿਹਾ। ਉਹ ਰਾਂਚੀ ਤੋਂ ਦਸ ਕਿਲੋਮੀਟਰ ਦੂਰ ਟਾਟੀ ਸਿਲਵੇ ਵਿੱਚ ਤਾਰਾਂ ਬਣਾਉਣ ਦੀ ਇੱਕ ਫੈਕਟਰੀ ਚਲਾ ਰਿਹਾ ਸੀ। ਮੈਂ ਉਸ ਦੇ ਘਰ ਪਹਿਲੀ ਮੰਜ਼ਿਲ 'ਤੇ ਪਿਆ ਰਹਿੰਦਾ ਜਾਂ ਕੁਝ ਪੜ੍ਹਦਾ ਰਹਿੰਦਾ। ਕੁਲਦੀਪ ਸਿੰਘ ਦਾ ਪਰਿਵਾਰ ਬੜਾ ਵਧੀਆ ਸਿੱਖ ਪਰਿਵਾਰ ਸੀ। ਮੈਂ ਅਕਤੂਬਰ ਉੱਨੀ ਸੌ ਚੁਰਾਸੀ ਦੇ ਸ਼ੁਰੂ ਵਿੱਚ ਉੱਥੇ ਗਿਆ ਸੀ ਅਤੇ ਕੋਈ ਵੀਹ ਪੱਚੀ ਦਿਨ ਉੱਥੇ ਰਿਹਾ। ਮੈਂ ਜੋ ਕੁਝ ਇਹਨਾਂ ਦੇ ਘਰ ਬੈਠ ਕੇ ਲਿਖਿਆ, ਉਹ ਸਾਰਾ ਉਹਨਾਂ ਨੇ ਬਾਅਦ ਵਿੱਚ ਸਾਵਧਾਨੀ ਵਰਤਦੇ ਹੋਏ ਸਾੜ ਦਿੱਤਾ। ਇਸੇ ਤਰ੍ਹਾਂ ਲਾਜਪਤ ਨਗਰ ਦਿੱਲੀ ਦੇ ਪਰਿਵਾਰ ਨੇ ਵੀ ਕੀਤਾ ਸੀ, ਜਿੱਥੇ ਮੈਂ ਆਪਣਾ ਲਿਖਤੀ ਖਰੜਾ ਛੱਡਿਆ ਸੀ। ਮੈਨੂੰ ਕੁਲਦੀਪ ਸਿੰਘ ਦੇ ਘਰ ਦੀਆਂ ਕੁਝ ਗੱਲਾਂ ਅਜੇ ਵੀ ਯਾਦ ਹਨ ਕਿ ਕਿਸ ਤਰ੍ਹਾਂ ਅਸੀਂ ਸ਼ਾਮ ਨੂੰ ਇਕੱਠੇ ਬੈਠ ਕੇ ਰਹਿਰਾਸ ਸਾਹਿਬ ਦਾ ਪਾਠ ਕਰਨਾ। ਕੁਲਦੀਪ ਸਿੰਘ ਪੜ੍ਹਿਆ ਲਿਖਿਆ ਗੜ੍ਹਸ਼ੰਕਰ ਏਰੀਏ ਦਾ ਨੌਜਵਾਨ ਰਹਿਣ ਵਾਲਾ ਨੌਜਵਾਨ ਸੀ, ਜੋ ਅੰਗਰੇਜ਼ੀ ਦੀਆਂ ਕਿਤਾਬਾਂ ਪੜ੍ਹਨ ਦਾ ਵੀ ਸ਼ੌਕ ਰੱਖਦਾ ਸੀ। ਫਰੈਡਰਿਕ ਫੋਰਸੀਥ ਦੇ ਨਾਵਲ ਖਾਸ ਤੌਰ 'ਤੇ ਪੜ੍ਹਦਾ ਸੀ ਅਤੇ ਉਸ ਨੇ ਬੜੀ ਮਹਿਮਾ ਉੱਤੇ ਉਸ ਦੀ ਬੜੀ ਮਹਿਮਾ ਕਰਿਆ ਕਰਦਾ ਸੀ। ਮੈਂ ਵੀ ਉੱਤੇ ਇਸ ਦੀਆਂ ਇੱਕ ਦੋ ਕਿਤਾਬਾਂ ਪੜ੍ਹੀਆਂ, ਪਰ ਮੈਨੂੰ ਇਹ ਲੇਖਕ ਓਨਾ ਚੰਗਾ ਨਹੀਂ ਲੱਗਿਆ। ਇਸ ਪਰਿਵਾਰ ਦਾ ਨਿਯਮ ਸੀ ਕਿ ਹਰ ਐਤਵਾਰ ਮੁਰਗਾ ਲਿਆਉਂਦੇ ਸਨ ਅਤੇ ਹੱਥੀਂ ਬਣਾ ਕੇ ਰਾਤ ਦੇ ਖਾਣੇ ਵਿੱਚ ਉਸਦੇ ਮੀਟ ਦਾ ਆਨੰਦ ਮਾਣਦੇ ਸਨ। ਪਰ ਉਹ ਇਹ ਵੇਖ ਕੇ ਹੈਰਾਨ ਸਨ ਕਿ ਮੈਂ ਮਾਸਾਹਾਰੀ ਭੋਜਨ ਨਹੀਂ ਖਾਂਦਾ, ਜੋ ਮੈਂ ਉਹਨਾਂ ਦਿਨਾਂ ਵਿੱਚ ਛੱਡਿਆ ਹੋਇਆ ਸੀ। ਕੁਲਦੀਪ ਸਿੰਘ ਦੀ ਇੱਕ ਭਾਣਜੀ ਉਹਨਾਂ ਕੋਲ ਰਹਿੰਦੀ ਸੀ, ਜੋ ਸਕੂਲ ਵਿੱਚ ਪੜ੍ਹਦੀ ਸੀ। ਉਹ ਕਦੇ-ਕਦੇ ਮੇਰੇ ਕੋਲ ਪੜ੍ਹਨ ਵਾਸਤੇ ਆ ਜਾਂਦੀ। ਹੋਰ ਕੋਈ ਮੇਰੇ ਕਮਰੇ ਵਿੱਚ ਨਹੀਂ ਸੀ ਆਉਂਦਾ। ਮੈਂ ਆਪਣੇ ਆਪ ਨੂੰ ਪੜ੍ਹਨ ਲਿਖਣ ਵਿੱਚ ਲਾਈ ਰੱਖਦਾ।
ਇੱਕ ਦਿਨ ਉਹ ਮੈਨੂੰ ਇੱਕ ਮੈਗਜ਼ੀਨ ਦੇ ਗਿਆ, ਜਿਸ ਦਾ ਨਾਂ ਜੈਂਟਲਮੈਨ ਸੀ। ਉਸ ਵਿੱਚ ਜਗਜੀਤ ਸਿੰਘ ਚੌਹਾਨ ਦਾ ਲੇਖ ਸੀ, ਜਿਸ ਵਿੱਚ ਉਸਨੇ ਇੰਦਰਾ ਗਾਂਧੀ ਨੂੰ ਔਰੰਗਜ਼ੇਬ ਦੇ ਬਰਾਬਰ ਸਾਬਤ ਕੀਤਾ ਹੋਇਆ ਸੀ। ਇਸ ਪੇਸ਼ਨਗੋਈ ਇਸ ਇਹ ਪੇਸ਼ਨਗੋਈ ਵੀ ਹੋਈ ਸੀ ਕਿ ਉਸ ਨੂੰ ਇੱਕ ਅੱਧੇ ਮਹੀਨੇ ਵਿੱਚ ਮਾਰ ਦਿੱਤਾ ਜਾਣਾ ਹੈ। ਚੰਡੀਗੜ੍ਹ ਪੁਲਿਸ ਕਈ ਦਿਨ ਕਲਕੱਤੇ ਰਹਿਣ ਤੋਂ ਬਾਅਦ ਖਾਲੀ ਹੱਥ ਵਾਪਸ ਪਰਤ ਗਈ। ਜੇ ਮੈਂ ਕਸ਼ਮੀਰਾ ਸਿੰਘ ਨੂੰ ਨਾ ਵੇਖਦਾ ਤਾਂ ਉਹ ਮੈਨੂੰ ਫੜ ਸਕਦੇ ਸੀ, ਪਰ ਉਹਨਾਂ ਨੂੰ ਇਹ ਪਤਾ ਨਹੀਂ ਲੱਗਿਆ ਕਿ ਮੈਂ ਉਹਨਾਂ ਨੂੰ ਵੇਖ ਕੇ ਸਾਵਧਾਨ ਹੋ ਗਿਆ ਸੀ। ਉਹਨਾਂ ਨੇ ਮੇਰੀ ਡਨਲਪ ਵਿੱਚ ਰਹਿਣ ਵਾਲੀ ਜਗ੍ਹਾ ਦਾ ਪਤਾ ਤਾਂ ਲਗਾ ਲਿਆ ਸੀ, ਪਰ ਮੈਂ ਉਸੇ ਦਿਨ ਹੀ ਰਾਂਚੀ ਵੱਲ ਰਵਾਨਾ ਹੋ ਗਿਆ ਸੀ, ਜਿਸ ਕਰਕੇ ਫੜ ਫੜ ਹੋਣ ਤੋਂ ਬਚ ਗਿਆ। ਹੁਣ ਮੈਂ ਰਾਂਚੀ ਛੱਡਣ ਦਾ ਵਿਚਾਰ ਬਣਾ ਲਿਆ ਸੀ। ਆਪਣਾ ਲਿਖਤੀ ਖਰੜਾ ਉੱਥੇ ਕੁਲਦੀਪ ਸਿੰਘ ਕੋਲ ਛੱਡ ਕੇ ਮੈਂ ਉਨੱਤੀ ਅਕਤੂਬਰ ਨੂੰ ਟਰੱਕ ਵਿੱਚ ਬੈਠ ਕੇ ਕਲਕੱਤੇ ਪਹੁੰਚ ਗਿਆ। ਮੈਂ ਬੀਸੀ ਰੋਡ ਕਮਿੱਕਰ ਸਿੰਘ ਕੋਲ ਗਿਆ। ਉਸਨੇ ਮੈਨੂੰ ਗੁਰਮੀਤ ਸਿੰਘ ਨਾਮ ਦੇ ਇੱਕ ਸਿੱਖ ਦੇ ਘਰ ਛੱਡ ਦਿੱਤਾ, ਜੋ ਇਕੱਲਾ ਰਹਿੰਦਾ ਸੀ। ਉਹ ਕਲਕੱਤੇ ਵਿੱਚ ਇੱਕ ਹੋਟਲ ਚਲਾ ਰਿਹਾ ਸੀ। ਉਦੋਂ ਹੀ ਹਰਿੰਦਰ ਸਿੰਘ ਕਾਹਲੋਂ ਵੀ ਕਲਕੱਤੇ ਪਹੁੰਚ ਗਿਆ। ਪੰਜਾਬ 'ਚ ਜਗ੍ਹਾ ਜਗ੍ਹਾ ਛਾਪੇਮਾਰੀ ਹੋਣ ਕਾਰਨ ਉਸ ਨੂੰ ਵਾਪਸ ਮੁੜਨਾ ਪਿਆ। ਕਮਿੱਕਰ ਸਿੰਘ ਉਹਨੂੰ ਵੀ ਮੇਰੇ ਕੋਲ ਗੁਰਮੀਤ ਦੇ ਘਰ ਛੱਡ ਗਿਆ। ਅਗਲੇ ਦਿਨ ਉਸਨੇ ਆਪਣੇ ਭਰਾ ਨੂੰ ਮਿਲਣ ਜਾਣਾ ਸੀ, ਜੋ ਬੀਐਸਐਫ ਵਿੱਚ ਉੱਥੇ ਬੰਗਲਾਦੇਸ਼ ਸਰਹੱਦ ਉੱਤੇ ਤੈਨਾਤ ਸੀ। ਉਹ ਇਕੱਤੀ ਅਕਤੂਬਰ ਨੂੰ ਸਵੇਰੇ ਮੇਰੇ ਕੋਲ ਮੇਰੇ ਕੋਲੋਂ ਗਿਆ ਅਤੇ ਕੁਝ ਦੇਰ ਬਾਅਦ ਹੀ ਵਾਪਸ ਆ ਗਿਆ। ਉਸਨੇ ਵਾਪਸ ਆ ਕੇ ਦੱਸਿਆ ਕਿ ਦਿੱਲੀ ਵਿੱਚ ਇੰਦਰਾ ਗਾਂਧੀ ਨੂੰ ਗੋਲੀ ਮਾਰ ਦਿੱਤੀ ਹੈ। ਸੋ ਤੇਰਾਂ ਅਕਤੂਬਰ ਤੋਂ ਬਾਅਦ ਜੋ ਘਟਨਾਵਾਂ ਵਾਪਰੀਆਂ ਤੇ ਇੰਦਰਾ ਗਾਂਧੀ ਦਾ ਅੰਤ ਕਰਕੇ ਉਹ ਘਟਨਾਵਾਂ ਖਤਮ ਹੋਈਆਂ। ਬਾਕੀ ਇਸ ਕਿਤਾਬ ਦੇ ਕੁਝ ਹੋਰ ਮਹੱਤਵਪੂਰਨ ਲੇਖਾਂ ਤੇ ਜ਼ਰੂਰ ਚਰਚਾ ਕਰਾਂਗੇ। ਫਿਲਹਾਲ ਦਿਓ ਆਗਿਆ।